ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਹੈਂਡ ਵਰਕ ਵਾਲੇ ਸੂਟਸ ਲੈ ਕੇ ਆਏ ਹੈਗੇ। ਬਹੁਤ ਹੀ ਸੋਹਣਾ ਗਲਾਸ ਕ੍ਰਸ਼ ਦਾ ਫੈਬਰਿਕ ਰਹਿਣ ਵਾਲਾ, ਬਹੁਤ ਹੀ ਸੋਹਣਾ ਹੈਂਡ ਵਰਕ ਕੀਤਾ ਹੈ, ਪ੍ਰੋਪਰ ਗਲਾਸ ਦਾ ਹੀ ਇਹਦੇ ਨਾਲ ਦੁਪੱਟਾ ਆਏਗਾ ਤੇ ਸਿਲਕ ਦੀ ਇਸ ਦੇ ਨਾਲ ਬਾਟਮ ਰਹਿਣ ਵਾਲੀ ਹੈਗੀ ਹੈ। ਮਤਲਬ ਸ਼ਰਟ ਨਾਲ ਦਾ ਹੀ ਦੁਪੱਟਾ ਹੋਏਗਾ ਸੇਮ ਤੇ ਜਿਹੜੀ ਸਲਵਾਰ ਹੈ ਉਹ ਸਿਲਕ ਦੀ ਰਹਿਣ ਵਾਲੀ ਹੈ, ਪਿਓਰ ਸਿਲਕ ਦੀ। ਕਲਰ ਕਾਫੀ ਮਿਲ ਜਾਣਗੇ ਇਸ ਵਿੱਚ, ਤੁਸੀਂ ਦੇਖ ਸਕਦੇ ਹੈਗੇ ਹੋ। ਆਪਣੇ ਕੋਲ ਫਾਈਵ ਟੂ ਸਿਕਸ ਸ਼ੇਡਸ ਇਸ ਵਿੱਚ ਅਵੇਲੇਬਲ ਨੇ। ਐਂਡ ਨੈਕਸਟ ਆਰਟੀਕਲ ਇਹਦੇ ਵਿੱਚ ਇਹ ਵਾਲਾ ਹੈਗਾ। ਦੇਖੋ, ਬਹੁਤ ਹੀ ਸੋਹਣਾ ਬੂਟਾ ਬਣਿਆ ਹੋਇਆ, ਹੈਂਡ ਵਰਕ ਹੈ, ਸਲੀਵਸ ਤੇ ਵੀ ਵਰਕ ਹੈ। ਪਿਓਰ ਲਾਈਟ ਵੇਟ ਇਹ ਗਲਾਸ ਟਿਸ਼ੂ ਦਾ ਫੈਬਰਿਕ ਰਹਿਣ ਵਾਲਾ ਹੈ ਤੇ ਬਾਟਮ ਇਸ ਦੀ ਸਿਲਕ ਦੀ ਤੇ ਦੁਪੱਟਾ ਵੀ ਗਲਾਸ ਟਿਸ਼ੂ ਦਾ ਸੇਮ ਪਲੇਨ ਕਲਰ ਹੋਏਗਾ। ਤੁਸੀਂ ਖੁਦ ਉਸ ਨੂੰ ਲੇਸ ਵਗੈਰਾ ਲਗਵਾ ਸਕਦੇ ਹੈਗੇ ਹੋ ਤੇ ਇਸ ਵਿੱਚ ਵੀ ਤੁਹਾਨੂੰ ਸ਼ੇਡਸ ਮਿਲ ਜਾਣਗੇ। ਲਿਮਟਿਡ ਜਿਹਾ ਬਿਲਕੁਲ ਸਟਾਕ ਹੈਗਾ, ਪ੍ਰਾਈਸ ਬਹੁਤ ਰੀਜ਼ਨੇਬਲ ਆ। ਜਿਨ੍ਹਾਂ ਨੇ ਵੀ ਲੈਣਾ, ਸਕਰੀਨਸ਼ਾਟ ਲੈ ਕੇ ਆਪਣੇ ਜੋ ਨੰਬਰ ਸਕਰੀਨ ਤੇ ਚੱਲ ਰਿਹਾ, WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੈਗੇ ਹੋ ਜੀ। ਬਹੁਤ ਹੀ ਸੋਹਣੀ, ਮਤਲਬ ਇਹ ਹੈਂਡ ਵਰਕ ਦਾ ਪੀਸ ਹੈ, ਫੁੱਲ ਹੈਂਡ ਵਰਕ ਕੀਤਾ ਹੋਇਆ, ਬੜਾ ਹੀ ਪਿਆਰਾ ਜਿਹਾ ਕੰਬੀਨੇਸ਼ਨ ਆ। ਨੈਕਸਟ ਆਪਣੇ ਕੋਲ ਪਲੇਨ ਫੈਬਰਿਕ, ਹਰ ਤਰ੍ਹਾਂ ਦਾ ਪਲੇਨ ਫੈਬਰਿਕ ਵੈਸੇ ਅਵੇਲੇਬਲ ਆ, ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋ। ਬਟ ਇਹ ਤੁਹਾਨੂੰ ਮੈਂ ਪਿਓਰ ਸਿਲਕ ਦੇ ਫੈਬਰਿਕ ਜਿਹੜਾ ਨਵਾਂ ਆਇਆ ਇਸ ਵਾਰ, ਉਸ ਦੇ ਕਲਰ ਦਿਖਾ ਰਹੀ ਹੈਗੀ ਆ। ਬੜੇ ਹੀ ਪਿਆਰੇ ਜਿਹੇ ਕਲਰ ਹੈ, ਹੈਂਡ ਵਰਕ ਲਈ ਬੈਸਟ ਆਪਸ਼ਨ ਆ। ਪਲੇਨ ਲੈਣਾ ਚਾਹੁੰਦੇ ਹੋ, ਪਲੇਨ ਵੀ ਲੈ ਸਕਦੇ ਹੋ। ਇਹਨਾਂ ਤੇ ਆਪਣੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਡਿਜ਼ਾਈਨ, ਅਸੀਂ WhatsApp ਭੇਜ ਦਾਂਗੇ, ਜਾਂ ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਕੇ ਆਪਣੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੈਗੇ ਹੋ। ਬੜੇ ਹੀ ਸੋਹਣੇ ਕਲਰ ਹੈ ਇਸ ਦੇ ਵਿੱਚ। ਫੈਬਰਿਕ ਬਹੁਤ ਹੀ ਲਾਈਟ ਵੇਟ ਸਿਲਕ ਰਹਿਣ ਵਾਲੀ। ਕਲਰ ਦੇਖੋ, ਬਹੁਤ ਸੋਹਣੇ ਨਿਊ ਸ਼ੇਡਸ ਆ ਸਾਰੇ, ਜਿਹੜੇ ਕਿ ਟ੍ਰੈਂਡ ਦੇ ਵਿੱਚ ਹੈ। ਨੈਕਸਟ ਆ ਗਿਆ ਜੀ ਇਹ ਵੈਲਵਟ ਦਾ ਫੈਬਰਿਕ, ਲਾਈਟ ਵੇਟ ਨੌਂ ਹਜ਼ਾਰ ਪਲੱਸ ਵਾਲੀ ਇਹ ਵੈਲ ਕੀ ਕਹਿੰਦੇ ਵੈਲਵਟ ਰਹਿਣ ਵਾਲੀ ਆ, ਪ੍ਰਿੰਟਡ ਵੈਲਵਟ ਆ। ਬਹੁਤ ਹੀ ਸੋਹਣੇ ਪ੍ਰਿੰਟ ਹੈ ਇਸ ਵਿੱਚ। ਜੋ ਵੀ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈਂਦੇ ਜਾਓ। ਬਹੁਤ ਹੀ ਪਿਆਰਾ ਜਿਹਾ ਇਹ ਸੌਫਟ ਫੈਬਰਿਕ ਰਹਿਣ ਵਾਲਾ ਹੈਗਾ ਐਂਡ ਇਸ ਵਿੱਚ ਫਸਟ ਟਾਈਮ ਇੰਨੇ ਸੋਹਣੇ ਪ੍ਰਿੰਟ ਆਏ ਨੇ, ਸਪੈਸ਼ਲੀ ਲੇਡੀਜ਼ ਪ੍ਰਿੰਟ ਆ, ਲਾਈਟ ਸ਼ੇਡਸ ਆ, ਬਹੁਤ ਹੀ ਸੋਹਣੇ ਪ੍ਰਿੰਟ ਨੇ। ਸ਼ਰਟ ਲੈਣਾ, ਸ਼ਰਟ ਲੈ ਸਕਦੇ ਹੋ, ਆਲ ਓਵਰ ਸੂਟ ਬਣਾਉਣਾ, ਆਲ ਓਵਰ ਬਣਾ ਸਕਦੇ ਹੋ, ਡਰੈਸਿਸ ਬਣਵਾ ਸਕਦੇ ਹੋ, ਗਾਊਨ ਬਣਾ ਸਕਦੇ ਹੋ ਇਸ ਦੀਆਂ, ਕਿਉਂਕਿ ਵੈਲਵਟ ਦੇ ਕੋਟ ਸੈੱਟ ਬਣਵਾ ਸਕਦੇ ਹੋ। ਬਹੁਤ ਹੀ ਸੋਹਣੇ ਜਿਹੇ ਮਤਲਬ ਕਲਰ ਹੈ ਇਸ ਵਿੱਚ, ਬੜੇ ਪਿਆਰੇ ਪਿਆਰੇ ਪ੍ਰਿੰਟ ਬਹੁਤ ਸੋਹਣੇ ਨੇ। ਤੇ ਤੁਸੀਂ ਇਹਨਾਂ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਪ੍ਰਿੰਟਡ ਚੀਜ਼ਾਂ ਤੇ ਹੈਂਡ ਵਰਕ ਜ਼ਿਆਦਾ ਹੋ ਰਿਹਾ ਹੈਗਾ। ਤਾਂ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਵੀ ਕਰਵਾ ਸਕਦੇ ਹੈਗੇ ਹੋ। ਆ ਦੇਖੋ, ਕਿੰਨਾ ਲਾਈਟ ਵੇਟ ਹੈ ਫੈਬਰਿਕ। ਨੈਕਸਟ ਆ ਗਿਆ ਜੀ ਪਹਿਲਾਂ ਇਹ ਗਰਮੀਆਂ ਦੇ ਵਿੱਚ ਪ੍ਰਿੰਟ ਆਏ ਸੀ, ਹੁਣ ਇਹ ਕੋਟਨ ਦੇ ਪ੍ਰਿੰਟ ਆ ਗਏ, ਬਹੁਤ ਹੀ ਪਿਆਰੇ ਜੀ। ਸ਼ੈਡੋ ਬਾਟਮ ਹੈਗੀ ਹੈ ਸਾਰਿਆਂ ਦੀ। ਬਹੁਤ ਹੀ ਪਿਆਰੇ ਕਲਰ ਹੈ ਜੀ ਇਸ ਵਿੱਚ, ਬਹੁਤ ਸੋਹਣੇ ਪ੍ਰਿੰਟ ਆ। ਸਾਰੇ ਹੀ ਪ੍ਰਿੰਟ ਇੱਕ ਤੋਂ ਇੱਕ ਹੈਗੇ ਆ ਤੇ ਕਲਰ ਆਪਸ਼ਨਸ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੀਆਂ ਇਸ ਵਿੱਚ। ਜਿਹੜੇ ਵੀ ਤੁਹਾਨੂੰ ਮਤਲਬ ਸਕਰੀਨਸ਼ਾਟ ਲੈ ਲਓ, ਪਸੰਦ ਆ ਜਿਹੜਾ ਵੀ, ਤੇ ਉਸ ਨੂੰ ਆਪਣੇ WhatsApp ਤੇ ਆਰਡਰ ਕਰ ਲਓ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੋਏਗੀ ਜੀ। ਕਈ ਕੁਐਸਚਨਸ ਆਉਂਦੇ ਆ ਜੀ, ਫਰੋਡ ਤਾਂ ਨਹੀਂ, ਫਰੋਡ ਤਾਂ ਨਹੀਂ। ਦੇਖੋ ਜੀ, ਜਿਹੜੇ ਇਸ ਚੈਨਲ ਨੂੰ ਦੇਖ ਸਕਦੇ ਆ, ਫੋਲੋ ਕਰ ਰਹੇ ਆ, ਉਹਨਾਂ ਨੂੰ ਪਤਾ ਹੈ ਵੀ ਕਿੰਨਾ ਪੁਰਾਣਾ ਚੈਨਲ ਆ। ਜੇ ਅਸੀਂ ਫਰੋਡ ਕਰਦੇ ਹੋਈਏ ਤਾਂ ਨੈਗੇਟਿਵ ਕਮੈਂਟ ਜ਼ਰੂਰ ਆਉਣ। ਤੇ ਬਾਕੀ ਤੁਸੀਂ ਆਪਣਾ WhatsApp ਤੇ ਸਾਨੂੰ ਜੁਆਇਨ ਕਰ ਸਕਦੇ ਹੈਗੇ ਹੋ। ਡੇਲੀ ਆਪਣੇ ਸਟੇਟਸ ਲੱਗ ਰਹੇ ਹੈਗੇ ਆ, ਕਿਉਂਕਿ ਫਰੋਡ ਬੰਦਾ ਸਾਲ ਕੰਮ ਕਰ ਲੂਗਾ, ਹੋਰ ਕਿੰਨਾ ਕੁ ਟਾਈਮ ਕਰ ਲੇਗਾ? ਬਟ ਆਪਣੇ ਰੈਗੂਲਰ ਆਪਣਾ WhatsApp on ਹੁੰਦਾ, ਦੂਸਰੀ ਕਾਲਿੰਗ ਵੀ ਤੁਸੀਂ ਕਰ ਸਕਦੇ ਹੋ, WhatsApp video call we. Thank you so much video ਦੇਖਣ ਲਈ।